ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਤੁਹਾਡੇ ਲਈ ਨਾ ਦੁਪੱਟੇ ਲੈ ਕੇ ਆਏ ਆਪਾਂ। ਇਹ ਜਿਹੜੇ ਦੁਪੱਟਾ ਤੁਹਾਨੂੰ ਦਿਖ ਰਿਹਾ ਕੋਟਾ ਡੋਰੀਏ ਦਾ ਦੁਪੱਟਾ, ਤੇ ਬਹੁਤ ਹੀ ਲੈਸ ਪ੍ਰਾਈਸ ਦੇ ਵਿੱਚ ਲੈ ਕੇ ਆਏ ਆ। ਤੇ ਦੁਪੱਟੇ ਦੇ ਉੱਪਰ ਪੀਕੋ ਤੁਹਾਨੂੰ ਮਿਲੇਗੀ। ਤੇ ਇਹ ਹੈਗਾ ਦੁਪੱਟੇ ਦਾ ਫਸਟ ਕਲਰ। ਹਾਂਜੀ, ਇਹ ਹੈਗਾ ਸੈਕਿੰਡ ਕਲਰ। ਆ ਹੈਗਾ ਜੀ ਥਰਡ ਕਲਰ। ਤੁਸੀਂ ਇਹ ਆਪਣੇ ਕਿਸੇ ਵੀ ਸੂਟ ਨਾਲ ਮੈਚ ਕਰ ਸਕਦੇ ਹੋ। ਦੇਖੋ, ਹਾਂਜੀ, ਦੇਖੋ ਕਲਰ ਸਾਰੇ ਬਹੁਤ ਪਿਆਰੇ ਨੇ ਤੇ ਸਾਰੇ ਦੁਪੱਟਿਆਂ ਤੇ ਤੁਹਾਨੂੰ ਪੀਕੋ ਮਿਲੇਗੀ। ਹਾਂਜੀ, ਇਹ ਸਾਰੇ ਕੋਟਾ ਡੋਰੀਏ ਦੇ ਦੁਪੱਟੇ ਨੇ ਤੇ ਇਹਨਾਂ ਦਾ ਜਿਹੜਾ ਰੇਟ ਰਹਿਣ ਵਾਲਾ ਉਹ ਸਿਰਫ ਸੌ ਰੁਪਏ। ਹਾਂਜੀ, ਤੁਸੀਂ ਆਪਣੇ ਕਿਸੇ ਵੀ ਸੂਟ ਨਾਲ ਇਸ ਨੂੰ ਮੈਚ ਕਰ ਸਕਦੇ ਹੋ। ਦੁਪੱਟੇ ਬਹੁਤ ਹੀ ਜ਼ਿਆਦਾ ਪਿਆਰੇ ਨੇ। ਹਾਂਜੀ, ਵਧਦੇ ਹਾਂ ਨੈਕਸਟ ਵੈਰਾਈਟੀ ਵੱਲ। ਜਿਹੜੇ ਇਹ ਵਾਲੇ ਦੁਪੱਟੇ ਨੇ, ਇਹ ਹੈਗੇ ਨੇ ਮਸ਼ਲੀਨ ਦੇ। ਇਹ ਵੀ ਤੁਸੀਂ ਆਪਣੇ ਕਿਸੇ ਵੀ ਸੂਟ ਨਾਲ ਮੈਚ ਕਰਵਾ ਸਕਦੇ ਹੋ। ਇਹਦੇ ਵਿੱਚ ਆਪਾਂ ਤੁਹਾਨੂੰ ਕਲਰ ਦਿਖਾਉਂਦੇ ਹਾਂ। ਹਾਂਜੀ, ਇਸ 'ਚ ਵੀ ਸਾਰੇ ਕਲਰ ਬਹੁਤ ਪਿਆਰੇ ਨੇ। ਜਿਨ੍ਹਾਂ ਭੈਣਾਂ ਨੂੰ ਡਾਈ ਦੀ ਪ੍ਰੋਬਲਮ ਆਉਂਦੀ ਹੈ ਕਿ ਡਾਈ ਕਰਵਾਉਣਾ, ਉਹਨਾਂ ਨੂੰ ਇਹ ਲੱਗਦਾ ਕਿ ਸਾਨੂੰ ਆਪਣਾ ਕੰਮ ਛੱਡ ਕੇ ਜਾਣਾ ਪਊ ਸੂਟ ਡਾਈ ਕਰਵਾਉਣ, ਹਾਂਜੀ, ਉਹਨਾਂ ਲਈ ਇਹ ਬਹੁਤ ਵਧੀਆ ਰਹਿੰਦੇ ਨੇ। ਜਿਹੜੇ ਇਹ ਮਸ਼ਲੀਨ ਦੇ ਦੁਪੱਟੇ ਨੇ, ਇਹਨਾਂ ਦਾ ਰੇਟ ਵੀ ਸੌ ਰੁਪਏ ਹੀ ਰਹਿਣ ਵਾਲਾ। ਹਾਂਜੀ, ਆਹ ਹੈਗਾ ਨੈਕਸਟ ਦੁਪੱਟਾ। ਇਹ ਵੀ ਕਾਟਨ ਦਾ ਦੁਪੱਟਾ। ਦੇਖੋ, ਇਸ ਤਰ੍ਹਾਂ ਲਟਕਣ ਲੱਗੇ ਹੋਏ ਨੇ ਤੇ ਨਾਲ ਪੀਕੋ ਮਿਲੇਗੀ। ਹਾਂਜੀ, ਆਹ ਹੈਗਾ ਆਪਣਾ ਨੈਕਸਟ ਦੁਪੱਟਾ। ਹਾਂਜੀ, ਆਹ ਹੈਗਾ ਨੈਕਸਟ ਕਲਰ। ਹਾਂਜੀ, ਨੈਕਸਟ ਬਹੁਤ ਹੀ ਖੁੱਲੇ ਡੁੱਲੇ ਦੁਪੱਟੇ ਨੇ ਇਹ। ਹਾਂਜੀ, ਇੱਕ ਆਹ ਵਾਲਾ ਕਲਰ ਹੈ ਇਹਦੇ ਵਿੱਚ। ਹਾਂਜੀ, ਆਹ ਹੈਗਾ ਨੈਕਸਟ ਦੁਪੱਟਾ ਲਹਿਰੀਏ ਵਾਲਾ ਕਾਟਨ ਦਾ।
ਹਾਂਜੀ, ਆਹ ਹੈਗਾ ਨੈਕਸਟ ਡਿਜ਼ਾਈਨ ਇਹਦੇ ਵਿੱਚ, ਲਹਿਰੀਏ ਦੇ ਵਿੱਚ। ਇਹ ਵੀ ਕਾਟਨ ਦਾ ਦੁਪੱਟਾ, ਪੀਕੋ ਨਾਲ ਮਿਲੇਗੀ ਤੁਹਾਨੂੰ। ਤੇ ਜਿੰਨੇ ਵੀ ਦੁਪੱਟੇ ਦਿਖਾਏ, ਸਾਰਿਆਂ ਦਾ ਰੇਟ ਜਿਹੜਾ ਰਹਿਣ ਵਾਲਾ ਸੌ ਰੁਪਏ ਹੈ। ਹਾਂਜੀ, ਆਹ ਹੈਗਾ ਲਹਿਰੀਏ ਵਾਲਾ ਨੈਕਸਟ ਡਿਜ਼ਾਈਨ। ਹਾਂਜੀ, ਆਹ ਹੈਗਾ ਨੈਕਸਟ ਕਲਰ। ਇਸੇ ਦੇ ਨਾਲ ਵੀਡੀਓ ਦਾ ਅੰਤ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਜੇ ਕੋਈ ਵੀ ਦੁਪੱਟਾ ਤੁਸੀਂ ਆਰਡਰ ਕਰਨਾ ਚਾਹੁੰਦੇ ਹੋ ਤਾਂ ਨੀਚੇ ਜੋ ਨੰਬਰ ਦਿੱਤਾ ਹੋਇਆ ਉਸ ਤੇ ਕਰ ਸਕਦੇ ਹੋ। ਧੰਨਵਾਦ ਜੀ।